ਪੰਜਾਬ ਦੇ ਵਿੱਚ ਰਾਸ਼ਨ ਕਾਰਡ ਕੱਟਣ ਦਾ ਮਾਮਲਾ ਜਿਹੜਾ ਹੈ ਕਾਫੀ ਭਖਿਆ ਹੋਇਆ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਹੈ ਕੇਂਦਰ ਸਰਕਾਰ ਨੂੰ ਇੱਕ ਠੋਕਵਾਂ ਜਵਾਬ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਕਿਸੇ ਵੀ ਕੀਮਤ ਤੇ ਅਜਿਹਾ ਨਹੀਂ ਹੋਣ ਦੇਵਾਂਗੇ।
ਕਿ ਪਚਵੰਜਾ ਲੱਖ ਪੰਜਾਬੀਆਂ ਦੇ ਰਾਸ਼ਨ ਤੇ ਲੱਤ ਮਾਰ ਰਹੀ ਹੈ ਕੇਂਦਰ ਸਰਕਾਰ। ਕਿਸੇ ਮਾਂ ਦਾ ਜਿਹੜਾ ਚੁੱਲ੍ਹਾ ਉਹ ਠੰਡਾ ਨਹੀਂ ਹੋਣ ਦਿੱਤਾ ਹੈਗਾ ਜਾਏਗਾ ਔਰ ਨਾ ਹੀ ਕੋਈ ਬੱਚਾ ਭੁੱਖਾ ਸੌਣ ਦਿੱਤਾ ਜਾਏਗਾ। ਕਹਿੰਦੇ ਅਧਿਕਾਰ ਕੀ ਹੈ ਕੇਂਦਰ ਕੋਲੇ ਇਸ ਕਦਰ ਜਿਹੜਾ ਹੈਗਾ ਗਰੀਬਾਂ ਦਾ ਰਾਸ਼ਨ ਜਿਹੜਾ ਹੈਗਾ ਉਹਦੇ ਤੇ ਲੱਤ ਮਾਰੀ ਜਾਵੇ, ਕੱਟਿਆ ਜਾਵੇ। akalidal ਦਾ ਕਹਿਣਾ ਜੀ ਚਾਹੇ ਇਹਦੇ ਚ ਆਪ ਵਾਲੇ ਹੈ, ਚਾਹੇ ਭਾਜਪਾ ਵਾਲੇ ਹੈ, ਕਹਿੰਦੇ ਦੋਨੇ ਰਾਜਨੀਤੀ ਕਰ ਰਹੇ ਆ।
ਕਿ ਜਿਹੜਾ ਹੈ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਨੇ। ਅਸੀਂ ਜਾਣਨਾ ਚਾਹਾਂਗੇ ਕਿ ਸਾਰਾ ਮਾਮਲਾ ਕੀ ਹੈ।
ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਨਾਲ ਸੰਬੰਧਿਤ ਉਹਦੇ ਤੇ ਵਿਚਾਰ ਗੋਸ਼ਟੀ ਸੀ, ਪ੍ਰੋਗਰਾਮ ਸੰਬੰਧਿਤ ਸੀ, ਪਰ ਉਹਦੇ ਤੇ ਜਿਸ ਤਰ੍ਹਾਂ ਉੱਥੇ ਗਿੱਧਾ ਪਾਇਆ ਗਿਆ, ਭੰਗੜਾ ਪਾਇਆ ਗਿਆ, ਉਹਦੀ ਵੀਡੀਓ ਵਾਇਰਲ ਵੀ ਹੋਈ, ਉਹਦਾ ਅਕਾਲ ਤਖਤ ਸਾਹਿਬ ਵੱਲੋਂ ਕਾਫੀ ਤਗੜਾ ਸਖਤ ਨੋਟਿਸ ਲਿਆ ਗਿਆ।
ਹੂੰ
ਆਉਣ ਵਾਲੇ ਦਿਨਾਂ 'ਚ ਅਜਿਹੀਆਂ ਕੁਤਾਹੀਆਂ ਮੁੜ ਕੇ ਕਦੇ ਨਹੀਂ ਹੋਣਗੀਆਂ, ਚਾਹੇ ਯੂਨੀਵਰਸਿਟੀਆਂ ਹੋਣ ਚਾਹੇ ਹੋਰ ਅਦਾਰੇ ਹੋਣ।
ਸਾਈਟੀ ਜਿਹੜੀ ਹੈ ਜੇਲ੍ਹ ਪਹੁੰਚੀ ਹੈ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕਰਨ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ 'ਚ ਹੁਣ ਕੀ ਇੱਕ ਵੱਡਾ ਜਿਹੜਾ ਹੈ ਨਵਾਂ ਮੋੜ ਆ ਸਕਦਾ ਹੈ?
ਜਿਹੜੀ ਬਿਕਰਮ ਮਜੀਠੀਆ ਵੱਲੋਂ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ ਗਈ ਸੀ, ਉਹ ਜ਼ਮਾਨਤ ਦੀ ਅਰਜ਼ੀ ਪ੍ਰਵਾਨ ਨਹੀਂ ਹੋਈ।
ਜੀ
ਚਾਰਜ ਸ਼ੀਟ ਦਾ ਵੱਡੇ ਪਲੰਦੇ ਦੀ ਗੱਲ ਕਰ ਲਈਏ, ਸਿੱਟ ਵੱਲੋਂ ਪੁੱਛਗਿੱਛ ਕਰਨ ਦੀ ਗੱਲ ਕਰ ਲਈਏ ਜਾਂ ਜਿਹੜੇ ਐਲੀਗੇਸ਼ਨ ਲੱਗ ਰਹੇ ਉਹਨਾਂ ਦੀ ਗੱਲ ਕਰ ਲਈਏ, akalidal ਤੇ ਬਿਕਰਮ ਮਜੀਠੀਆ ਇਹਨਾਂ ਸਵਾਲਾਂ ਨੂੰ ਲੈ ਕੇ ਇੱਕ ਤਗੜੀ ਮੁਸੀਬਤ 'ਚ ਇਸ ਵੇਲੇ ਘਿਰੇ ਹੋਏ।
ਹੂੰ ਜੀ ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜਿਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ, ਮਿਹਰਬਾਨੀ ਬੀਬਾ। ਇੱਦਾਂ ਹੀ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਲਓ ਸਵਾਲ।
ਜੀ ਸੋ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਜਿੱਥੇ ਕਿ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਕੱਟਣ ਦਾ ਮਾਮਲਾ ਜਿਹੜਾ ਹੈ ਕਾਫੀ ਭਖਿਆ ਹੋਇਆ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਹੈ ਕੇਂਦਰ ਸਰਕਾਰ ਨੂੰ ਇੱਕ ਠੋਕਵਾਂ ਜਵਾਬ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਕਿਸੇ ਵੀ ਕੀਮਤ ਤੇ ਅਜਿਹਾ ਨਹੀਂ ਹੋਣ ਦੇਵਾਂਗੇ ਪੰਜਾਬੀਆਂ ਦੇ ਨਾਲ। ਸੋ ਇਸ ਦੇ ਨਾਲ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਵਾਸੀਆਂ ਦੇ ਨਾਮ ਇੱਕ ਖੁੱਲ੍ਹਾ ਪੱਤਰ ਲਿਖਿਆ ਗਿਆ ਹੈ। ਤੁਸੀਂ ਇਸ ਬਾਰੇ ਕੀ ਕਹੋਗੇ?
ਬਿਲਕੁਲ ਅਹਿਮ ਸਵਾਲ ਹੈ। ਜੇ ਆਪਾਂ ਪੰਜਾਬ ਦੀ ਰਾਜਨੀਤੀ ਦੀ ਅੱਜ ਗੱਲ ਕਰੀਏ ਤਾਂ ਸਭ ਤੋਂ ਵੱਡਾ ਮੁੱਦਾ ਇਹ ਬਣਿਆ ਹੋਇਆ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਪੰਜਾਬੀਆਂ ਦੇ ਨਾਲ ਖੁੱਲ੍ਹਾ ਪੱਤਰ ਲਿਖਿਆ, ਉਹਨਾਂ ਨੇ ਗੱਲ ਹੀ ਇਹ ਕੀਤੀ ਹੈ ਕਿ ਪਚਵੰਜਾ ਲੱਖ ਪੰਜਾਬੀਆਂ ਦੇ ਰਾਸ਼ਨ ਤੇ ਲੱਤ ਮਾਰ ਰਹੀ ਹੈ ਕੇਂਦਰ ਸਰਕਾਰ।
ਜੀ ਜੀ ਜੀ।
ਔਰ ਉਹਨਾਂ ਨੇ ਇਸ ਮੁੱਦੇ ਤੇ ਕਿਹਾ ਕਿ ਮੈਂ ਡਟ ਕੇ ਪੰਜਾਬੀਆਂ ਦੇ ਨਾਲ ਖੜਾ ਹਾਂ। ਕਹਿੰਦੇ ਕਿ ਮੈਂ ਤੁਹਾਡਾ ਭਰਾ ਹਾਂ ਕਿਸੇ ਮਾਂ ਦਾ ਜਿਹੜਾ ਚੁੱਲ੍ਹਾ ਉਹ ਠੰਡਾ ਨਹੀਂ ਹੋਣ ਦਿੱਤਾ ਹੈਗਾ ਜਾਏਗਾ ਔਰ ਨਾ ਹੀ ਕੋਈ ਬੱਚਾ ਭੁੱਖਾ ਸੌਣ ਦਿੱਤਾ ਜਾਏਗਾ।
ਜੀ। ਜੀ
ਕਹਿੰਦੇ ਅਧਿਕਾਰ ਕੀ ਹੈ ਕੇਂਦਰ ਕੋਲੇ?
ਜੀ।
ਇਸ ਕਦਰ ਜਿਹੜਾ ਹੈਗਾ ਗਰੀਬਾਂ ਦਾ ਰਾਸ਼ਨ ਜਿਹੜਾ ਹੈਗਾ ਉਹਦੇ ਤੇ ਲੱਤ ਮਾਰੀ ਜਾਵੇ, ਕੱਟਿਆ ਜਾਵੇ। ਔਰ ਕਹਿੰਦੇ ਆਧਾਰ ਕੀ ਬਣਾਇਆ? ਆਧਾਰ ਸਿਰਫ ਇਸ ਗੱਲ ਦਾ ਕਿ ਜੀ ਇਹ ਉਸ ਨੀਤੀ ਅਧੀਨ ਆਉਂਦੇ ਨਹੀਂ, ਕਿਹਾ ਜਾ ਰਿਹਾ ਕਿ ਵੀ ਇਹ ਗਰੀਬੀ 'ਚ ਨਹੀਂ ਆਉਂਦੇ, ਇਹ ਅਮੀਰ ਹੈ। ਕਿਸੇ ਨੂੰ ਕਿਹਾ ਜਾ ਰਿਹਾ ਕਿ ਇਹਨਾਂ ਦੇ ਘਰੇ ਗੱਡੀ ਹੈ, ਕਿਸੇ ਬਾਰੇ ਕਿਹਾ ਜਾ ਰਿਹਾ ਕਿ ਜੀ ਇਨਕਮ ਟੈਕਸ ਭਰਦੇ ਹੈ।
ਹੂੰ
ਕਹਿੰਦੇ ਇੱਕ ਪਰਿਵਾਰ 'ਚ ਜੇ ਕੋਈ ਜੌਬ ਕਰਦਾ ਤਾਂ ਇਹ ਤਾਂ ਨਹੀਂ ਕਿ ਸਾਰੇ ਪਰਿਵਾਰ ਨੂੰ ਤੁਸੀਂ ਉਸੇ ਖਾਤੇ 'ਚ ਸ਼ਾਮਲ ਕਰੋ।
ਹੂੰ
ਸੋ ਮੁੱਖ ਮੰਤਰੀ ਨੇ ਵੱਡੀ ਲਲਕਾਰ, ਮੈਂ ਸਮਝਦਾ ਕਿ ਮੁੱਖ ਮੰਤਰੀ ਦੇ ਤੌਰ ਤੇ ਵੱਡੀ ਗੱਲ ਉਹਨਾਂ ਨੇ ਵੱਡੀ ਪਲਾਂਘ ਪੁੱਟੀ ਹੈ।
ਜੀ
ਉਹਨਾਂ ਖੁੱਲ੍ਹੇ ਤੌਰ ਤੇ ਪੱਤਰ ਲਿਖਿਆ ਪੰਜਾਬੀਆਂ ਨੂੰ, ਜਾਣੀ ਉਹਨਾਂ ਨੇ ਕਿਹਾ ਜਾ ਸਕਦਾ ਕਿ ਇਸ ਮਾਮਲੇ 'ਚ ਹਰ ਪੰਜਾਬੀ ਨੂੰ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ ਪੱਤਰ ਲਿਖ ਕੇ। ਕਿਆ ਸਥਿਤੀ ਹੈ, ਕੇਂਦਰ ਪਚਵੰਜਾ ਲੱਖ ਪੰਜਾਬੀਆਂ ਦੇ ਜਿਹੜੇ ਰਾਸ਼ਨ ਕਾਰਡਾਂ 'ਚ ਜਿਹੜੇ ਨਾਂ ਹੈ ਉਹ ਕੱਟਣੇ ਚਾਹੁੰਦਾ, ਜਿਹੜੇ ਮੁਫਤ ਰਾਸ਼ਨ ਸਕੀਮ 'ਚੋਂ ਬਾਹਰ ਕਰਨਾ ਚਾਹੁੰਦਾ ਪਚਵੰਜਾ ਲੱਖ ਪੰਜਾਬੀਆਂ ਨੂੰ।
ਹੂੰ ਹੂੰ
ਉਹ ਕਹਿੰਦੇ ਵੀ ਤੇਈ ਲੱਖ ਤਾਂ ਪਹਿਲਾਂ ਕੀਤੇ ਜਾ ਚੁੱਕੇ ਸੀ ਤੇ ਹੁਣ ਜਿਹੜਾ ਹੈਗਾ ਬੱਤੀ ਲੱਖ ਜਿਹੜਾ ਹੋਰ ਕੀਤੇ ਜਾ ਜਾ ਰਹੇ ਆ ਤੇ ਕੁੱਲ ਜਿਹੜਾ ਪਚਵੰਜਾ ਲੱਖ ਹੈ ਜਿਨ੍ਹਾਂ ਦੀ ਸਕੀਮ ਹੈ ਕੇਂਦਰ ਦੀ ਕਿ ਇਹਨਾਂ ਨੂੰ ਰਾਸ਼ਨ ਤੋਂ ਬਾਹਰ ਕਰ ਦਿੱਤਾ ਜਾਵੇ।
ਹੂੰ ਜੀ
ਪਰ ਪੰਜਾਬ ਕਹਿੰਦੇ ਇਸ ਤਰ੍ਹਾਂ ਹੋਣ ਨਹੀਂ ਦੇਗਾ। ਇਹ ਪੰਜਾਬੀਆਂ ਨਾਲ ਧੱਕਾ ਹੈ ਜਿਹੜਾ ਕਿ ਪੰਜਾਬ ਸਰਕਾਰ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕਰੇਗੀ। ਉਹਨੇ ਕਿਹਾ ਕਿ ਜੋ ਵੀ ਸਥਿਤੀ ਹੈ ਅਸੀਂ ਖੁਦ ਪੰਜਾਬ ਸਰਕਾਰ ਇਸ ਨੂੰ ਦੇਖ ਰਹੀ ਹੈ। ਪਰ ਕੇਂਦਰ ਉਹਨਾਂ ਨੇ ਕਿਹਾ ਕਿ ਛੇ ਮਹੀਨੇ ਦਾ ਸਮਾਂ ਸਾਨੂੰ ਦਿਓ, ਅਸੀਂ ਛੇ ਮਹੀਨੇ 'ਚ ਪਤਾ ਲਗਾ ਲਾਂਗੇ ਕਿ ਕੀ ਸਹੀ ਹੈ ਕੀ ਗਲਤ ਹੈ, ਪਰ ਕੇਂਦਰ ਕੋਲੇ ਕੋਈ ਅਧਿਕਾਰ ਨਹੀਂ।
ਜੀ ਹੂੰ
ਹੁਣ ਇਸ ਮਾਮਲੇ ਦੇ ਉੱਤੇ ਬਹੁਤ ਵੱਡਾ ਘਮਸਾਨ ਇਸ ਕਰਕੇ ਵੀ ਹੈ ਕਿਉਂਕਿ ਸਿੱਧੇ ਤੌਰ ਤੇ ਇੱਕ ਗਰੀਬਾਂ ਦੇ ਰਾਸ਼ਨ ਦੇ ਉੱਤੇ ਲੱਤ ਵੱਜਣ ਦੀ ਗੱਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਜਿਉਣ ਦਾ ਆਧਾਰ ਹੀ ਜਾਣੀ ਜੀਵਨ ਦਾ ਆਧਾਰ ਬਹੁਤ ਵੱਡਾ ਰਾਸ਼ਨ ਜਿਹੜਾ ਮੁਫਤ ਰਾਸ਼ਨ ਉਹਨਾਂ ਨੂੰ ਮਿਲਦਾ ਵੱਖ-ਵੱਖ ਪਰਿਵਾਰਾਂ ਨੂੰ, ਔਰ ਗਿਣਤੀ ਵੀ ਕੋਈ ਛੋਟੀ ਨਹੀਂ, ਲੱਖਾਂ ਦੀ ਗਿਣਤੀ ਹੈ।
ਜੀ ਹੂੰ ਹੂੰ ਜੀ ਹੂੰ
ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਲਕੂਲੇਟ ਕਰਕੇ ਕਿਹਾ ਕਿ ਪਚਵੰਜਾ ਲੱਖ ਪਰਿਵਾਰ ਹੈ ਜਿਹੜੇ ਮੁਫਤ ਰਾਸ਼ਨ ਦੀ ਸਕੀਮ ਤੋਂ ਵਾਂਝੇ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਪਰ ਪੰਜਾਬ ਸਰਕਾਰ ਇਹ ਸਾਜ਼ਿਸ਼ ਕਾਮਯਾਬ ਨਹੀਂ ਹੋਣ ਦੇਗੀ ਕੇਂਦਰ ਸਰਕਾਰ ਦੀ।
ਹੂੰ ਹੂੰ
ਔਰ ਮੁੱਖ ਮੰਤਰੀ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਇਸ ਸਥਿਤੀ 'ਚੋਂ ਡਟ ਕੇ ਸਮੁੱਚੇ ਪੰਜਾਬੀਆਂ ਦੇ ਨਾਲ ਖੜ੍ਹਾ ਹੈ, ਇਹ ਗੱਲ ਸਿਰੇ ਨਹੀਂ ਲੱਗਣ ਦਿੱਤੀ ਜਾਏਗੀ।
ਜੀ ਹੂੰ
ਕਿਉਂ? ਕਿਉਂਕਿ ਕਹਿੰਦੇ ਪੰਜਾਬੀ ਦਾ ਜਿਹੜਾ ਸਾਰੇ ਦੇਸ਼ ਦਾ ਜਿਹੜਾ ਅਨਾਜ ਨਾਲ ਪੇਟ ਭਰਦੇ ਹੈ, ਪੂਰਾ ਪੰਜਾਬ ਆ ਜਿਹੜਾ ਦੇਸ਼ ਲਈ ਅਨਾਜ ਮੁਹੱਈਆ ਕਰਦਾ ਹੈ, ਜਾਣਿਆ ਜਾਂਦਾ ਪੰਜਾਬ ਅਨਾਜ ਦੀ ਪੈਦਾਵਾਰ ਲਈ, ਤੇ ਪੰਜਾਬੀ ਜਿਹੜੇ ਅਨਾਜ ਪੈਦਾ ਕਰਦੇ ਆ ਉਹੀ ਭੁੱਖੇ ਸੌਣ, ਇਹ ਕਿਵੇਂ ਬਰਦਾਸ਼ਤ ਹੋ ਸਕਦੀ ਹੈ ਗੱਲ?
ਹੂੰ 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 ਜੀ ਹੂੰ
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਸ ਮੁੱਦੇ ਤੇ ਗੱਲ ਚੱਲ ਰਹੀ ਹੈ। ਹਾਲਾਂਕਿ ਦੂਜੇ ਪਾਸੇ ਆਪਾਂ ਭਾਜਪਾ ਦੀ ਗੱਲ ਕਰ ਲਈਏ, ਭਾਜਪਾ ਇਸ ਮੁੱਦੇ ਨੂੰ ਲੈ ਕੇ ਯਾਨੀ ਇੱਕ ਤਰੀਕੇ ਨਾਲ ਲੋਕਾਂ 'ਚ ਜਾਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕੈਂਪ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸਾਨਾਂ ਲਈ, ਗਰੀਬਾਂ ਲਈ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਹੈ, ਉਹ ਕੇਂਦਰ ਦੀਆਂ ਸਕੀਮਾਂ ਦੀ ਜਾਣਕਾਰੀ ਦੇਣ ਲਈ ਅਸੀਂ ਕੈਂਪ ਲਗਾ ਰਹੇ ਹਾਂ।
ਜੀ
ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਸਪਸ਼ਟ ਤੌਰ ਤੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਉਹਨੂੰ ਰੋਕਣ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਇਹ ਇਹ ਤਾਂ ਇਸ ਤਰੀਕੇ ਨਾਲ ਤੁਸੀਂ ਜਾਤੀ ਤੌਰ ਤੇ ਜਿਹੜੀ ਜਾਣਕਾਰੀ ਹੈ ਲੋਕਾਂ ਦੀ, ਜਿਹੜਾ ਨਿੱਜੀ ਡਾਟਾ ਹੈਗਾ ਉਹ ਮੁਹੱਈਆ ਕਰਵਾ ਰਹੇ ਹੋ, ਜਿਹਦੇ ਨਾਲ ਅੱਗੇ ਜਾ ਕੇ ਕੋਈ ਵੀ ਗੜਬੜ ਹੋ ਸਕਦੀ ਹੈ।
ਜੀ ਹੂੰ
ਇਸੇ ਕਰਕੇ ਪੁਲਿਸ ਨੇ ਉਹ ਕੈਂਪ ਨਹੀਂ ਲੱਗਣ ਦਿੱਤੇ। ਯਾਨੀ ਭਾਜਪਾ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈ ਪਿਛਲੇ ਦਿਨਾਂ 'ਚ, ਕੁਝ ਦਿਨਾਂ ਤੋਂ ਇੱਕ ਦਿਨ ਛੱਡ ਕੇ ਫਿਰ ਕੈਂਪ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਸਮੁੱਚੇ ਪੰਜਾਬ 'ਚ ਉਹ ਕੈਂਪ ਜਿਹੜੇ ਹੈਗੇ ਅਸਫਲ ਬਣਾ ਦਿੱਤੇ।
ਜੀ ਹੂੰ
ਕੋਸ਼ਿਸ਼ ਹੋਈ ਹੈ ਕਿ ਵੱਡੇ ਆਗੂ ਕੁਝ ਸਮੇਂ ਲਈ ਡਿਟੇਨ ਵੀ ਕੀਤੇ ਗਏ, ਹਿਰਾਸਤ 'ਚ ਵੀ ਲਏ ਗਏ, ਬਾਅਦ 'ਚ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ।
ਹੂੰ
ਇਹ ਕਹਿ ਰਹੀ ਹੈ ਜੀ ਇਹ ਗਰੀਬਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ
ਦੂਜੇ ਪਾਸੇ ਆਪ ਵਾਲੇ ਕਹਿ ਰਹੇ ਕਿ ਗਰੀਬਾਂ ਦਾ ਤਾਂ ਤੁਸੀਂ ਡਾਟਾ ਚੋਰੀ ਕਰ ਰਹੇ ਹੋ, ਜੇ ਅਸਲ ਗਰੀਬਾਂ ਦੇ ਹਮਾਇਤੀ ਹੋ ਤੇ ਕਹਿੰਦੇ ਫਿਰ ਪਚਵੰਜਾ ਲੱਖ ਲੋਕਾਂ ਦਾ ਜਿਹੜਾ ਰਾਸ਼ਨ ਹੈ ਕੱਟਿਆ ਜਾ ਰਿਹਾ ਹੈ, ਉਹਦੀ ਹਮਾਇਤ ਕਰੋ ਨਾ, ਉਹਦੀ ਜਾ ਕੇ ਕੇਂਦਰ ਕੋਲ ਗੱਲ ਕਰੋ ਕਿ ਅਸੀਂ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂ ਕੱਟਿਆ ਜਾ ਰਿਹਾ।
ਹੂੰ ਹੂੰ
ਸੋ ਇਹਦੇ ਤੇ ਪੋਲੀਟਿਕਸ ਹੋ ਰਹੀ ਹੈ, ਰਾਜਨੀਤੀ ਹੋ ਰਹੀ ਹੈ, ਇਹ ਰਾਜਨੀਤੀ ਨਹੀਂ ਹੋਣ ਦਿੱਤੀ ਜਾਏਗੀ। ਇਸੇ ਮੁੱਦੇ ਨੂੰ ਲੈ ਕੇ ਦੂਜੀਆਂ ਰਾਜਸੀ ਧਿਰਾਂ ਵੀ ਆਪਣੇ ਆਪਣੇ ਨਜ਼ਰੀਏ ਤੋਂ ਦੇਖ ਰਹੀਆਂ।
ਜੀ
akalidal ਵੱਲੋਂ ਦੋਨਾਂ ਨੂੰ ਲਿਆ ਗਿਆ। akalidal ਦਾ ਕਹਿਣਾ ਜੀ ਚਾਹੇ ਇਹਦੇ ਚ ਆਪ ਵਾਲੇ ਹੈ ਚਾਹੇ ਭਾਜਪਾ ਵਾਲੇ ਹੈ, ਕਹਿੰਦੇ ਦੋਨੇ ਰਾਜਨੀਤੀ ਕਰ ਰਹੇ ਆ। ਕੋਈ ਮੁੱਦਿਆਂ ਤੇ akalidal ਵੱਲੋਂ ਭਾਜਪਾ ਦੀ ਆਲੋਚਨਾ ਕੀਤੀ ਜਾ ਰਹੀ ਹੈ ਔਰ ਕਈ ਮਾਮਲਿਆਂ ਤੇ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ ਆਪ ਸਰਕਾਰ ਨੂੰ।
ਹੂੰ
ਸੋ ਪੰਜਾਬ 'ਚ ਰਾਜਨੀਤੀ ਇਸ ਮੁੱਦੇ ਤੇ ਪੂਰੀ ਤਰ੍ਹਾਂ ਗਰਮਾਈ ਹੋਈ ਹੈ।
ਜੀ
ਮੁਫਤ ਰਾਸ਼ਨ ਸਕੀਮ ਕੱਟਣ ਨੂੰ ਲੈ ਕੇ ਭਾਜਪਾ ਕਾਫੀ ਮੁਸ਼ਕਲ ਸਥਿਤੀ 'ਚ ਫਸੀ ਜਾਪਦੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਗੱਲ ਹੁੰਦੀ ਹੈ ਕਿਸੇ ਦੇ ਰਾਸ਼ਨ ਮਾਰਨ ਦੀ ਗੱਲ, ਰਾਸ਼ਨ ਕੱਟਣ ਦੀ ਗੱਲ, ਖਾਸ ਕਰਕੇ ਮੁਫਤ ਰਾਸ਼ਨ ਜਿਹੜਾ ਮੁਹੱਈਆ ਹੋ ਰਿਹਾ ਹੋਵੇ ਉਹਨੂੰ ਰੋਕਿਆ ਜਾਵੇ ਔਰ ਉਹਦੇ ਖਿਲਾਫ ਹੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਤਾਰ ਖਿੱਚ ਕੇ, ਲਾਈਨ ਖਿੱਚ ਕੇ ਖੜੇ ਹੋ ਰਹੇ ਹੋਣ ਕਿ ਮੈਂ ਅਜਿਹਾ ਨਹੀਂ ਹੋਣ ਦਿਆਂਗਾ।
ਜੀ ਹੂੰ ਜੀ ਹੂੰ ਹੂੰ
ਇਸ ਮੁੱਦੇ ਦੇ ਜਵਾਬਦੇਹੀ ਤੈਅ ਕੀਤੀ ਜਾ ਰਹੀ ਹੈ ਭਾਜਪਾ ਦੀ ਕਿ ਭਾਜਪਾ ਜਵਾਬ ਦੇਵੇ ਕਿ ਕਿਉਂ ਅਜਿਹਾ ਕੀਤਾ ਜਾ ਰਿਹਾ।
ਹੂੰ
ਹਾਲਾਂਕਿ ਭਾਜਪਾ ਦੇ ਆਗੂ ਇਹਨੂੰ ਡਿਨਾਈ ਕਰ ਰਹੇ ਕਿ ਇਹੋ ਜਿਹੀ ਕੋਈ ਗੱਲ ਨਹੀਂ, ਸਾਡੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ, ਪਰ ਜਿਹੜੇ ਤੱਥ ਕੀਤੇ ਜਾ ਰਹੇ ਆ, ਹੁਣ ਜਿਹੜੀ ਚਿੱਠੀ ਉਹਨਾਂ ਨੇ ਜਨਤਕ ਕੀਤੀ ਹੈ ਸਾਰੇ ਪੰਜਾਬ 'ਚ, ਉਹ ਤਾਂ ਖੁੱਲ੍ਹੀ ਚਿੱਠੀ ਹੈ, ਖੁੱਲ੍ਹ ਕੇ ਸਾਰੇ ਪੰਜਾਬੀਆਂ ਨਾਲ ਗੱਲ ਹੋ ਰਹੀ ਹੈ।
ਜੀ ਹੂੰ ਜੀ
ਉਹ ਹੁਣ ਕੋਈ ਨਾ ਤਾਂ ਕੇਵਲ ਮੀਡੀਆ ਦੀ ਗੱਲ ਰਹਿ ਗਈ ਹੈ, ਨਾ ਹੀ ਕੇਂਦਰ ਤੇ ਪੰਜਾਬ ਸਰਕਾਰ ਦੀ ਗੱਲ ਰਹਿ ਗਈ ਹੈ।
ਹੂੰ ਹੂੰ
ਇਹ ਮਾਮਲਾ ਹੁਣ ਪੰਜਾਬੀਆਂ ਦੇ ਘਰ ਘਰ ਪਹੁੰਚ ਗਿਆ ਕਿ ਤੁਸੀਂ ਜਿਹੜਾ ਪਚਵੰਜਾ ਲੱਖ ਲੋਕਾਂ ਦਾ ਰਾਸ਼ਨ, ਜਿਹੜਾ ਮੁਫਤ ਰਾਸ਼ਨ ਦੀ ਸਕੀਮ 'ਚ ਨਾਂ ਕੱਟਣ ਦੀ ਗੱਲ ਕਰਦੇ ਹੋ, ਉਹਦੇ ਬਾਰੇ ਜਾਣਕਾਰੀ ਦਿਓ ਕਿ ਗੱਲ ਸੱਚਾਈ ਹੈ ਕਿ ਨਹੀਂ ਹੈ।
ਜੀ ਹੂੰ
ਹੁਣ ਭਾਜਪਾ ਕਟਹਿਰੇ 'ਚ ਆਉਣ ਵਾਲੇ ਦੇਖਿਆ ਜਾਏਗਾ ਕਿ ਕੀ ਕਾਰਵਾਈ ਕਰਦੀ ਹੈ ਭਾਜਪਾ ਨੇ, ਕਿਹੋ ਜਿਹਾ ਜਵਾਬ ਦਿੰਦੀ ਹੈ।
ਜੀ ਜੀ।
ਜੀ।
ਸੋ ਦੂਸਰੇ ਪਾਸੇ ਹੁਣ ਅਸੀਂ ਜਿਹੜਾ ਗੱਲ ਕਰ ਰਹੇ ਹਾਂ, ਪੰਜਾਬ 'ਚ ਜਿਹੜੇ ਨੇ ਰਾਸ਼ਨ ਕਾਰਡ ਦੇ ਨਾਮ ਜਿਹੜੇ ਪੰਜਾਬੀਆਂ ਦੇ ਕੱਟੇ ਜਾ ਰਹੇ ਨੇ ਸੋ ਕੇਂਦਰ ਸਰਕਾਰ ਦੇ ਵੱਲੋਂ। ਸੋ ਅਸੀਂ ਜਾਣਨਾ ਚਾਹਾਂਗੇ ਕਿ ਹੁਣ ਜਿਹੜੀ ਵਿਰੋਧੀ ਧਿਰਾਂ ਨੇ ਇਸ ਮਾਮਲੇ ਤੇ ਕੀ ਕੁਝ ਕਹਿ ਰਹੀਆਂ ਨੇ।
ਦੇਖੋ, ਵਿਰੋਧੀ ਧਿਰਾਂ ਅਕਸਰ ਆਪਾਂ ਜਿੱਦਾਂ ਜ਼ਿਕਰ ਕਰ ਰਹੇ ਹਾਂ, ਵਿਰੋਧੀ ਧਿਰਾਂ ਇਸ ਮਾਮਲੇ ਨੂੰ ਤਾਂ ਸਪਸ਼ਟ ਤੌਰ ਤੇ ਆਪ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ ਕਿ ਆਪ ਸਰਕਾਰ ਵੱਲੋਂ ਸਮੇਂ ਸਿਰ ਸਕੀਮਾਂ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ, ਸਮੇਂ ਸਿਰ ਜਿਹੜੇ ਹੈਗੇ ਮੁਫਤ ਰਾਸ਼ਨ ਦੇਣ ਦੀ ਸਕੀਮ ਲਈ ਜਿਹੜੇ ਕਾਗਜ਼ ਪੱਤਰ ਮੁਕੰਮਲ ਕਰਕੇ ਕੇਂਦਰ ਨੂੰ ਮੁਹੱਈਆ ਕਰਨੇ ਸੀ, ਜੋ ਇਨਫੋਰਮੇਸ਼ਨ ਦੇਣੀ ਸੀ, ਉਹ ਨਹੀਂ ਦਿੱਤੀ ਗਈ, ਜਿਹਦੇ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਹੂੰ ਹੂੰ ਜੀ
ਹਾਲਾਂਕਿ ਇਸ ਮਾਮਲੇ 'ਚ ਦੇਖੋ, ਮਾਮਲੇ ਦੀ ਅਹਿਮੀਅਤ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਹੈ, ਕੇਂਦਰ ਨੂੰ ਵੀ ਇਸ ਮਾਮਲੇ ਤੇ ਸਪਸ਼ਟੀਕਰਨ ਦੇਣਾ ਪੈ ਰਿਹਾ।
ਹੂੰ ਜੀ
ਕੇਂਦਰ ਦੇ ਮੰਤਰੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਜਿਹੀ ਕੋਈ ਗੱਲ ਨਹੀਂ, ਕੇਂਦਰ ਵੱਲੋਂ ਜਿਹੜਾ ਹੈਗਾ ਕਿਸੇ ਵੀ ਜਿਹੜਾ ਪੰਜਾਬੀ ਦਾ ਜਿਹੜਾ ਚਾਹੇ ਗਰੀਬ ਹੈ, ਉਹ ਸਕੀਮ ਨਾਲ ਜੁੜਿਆ ਵਾ, ਉਹ ਰਾਸ਼ਨ 'ਚੋਂ ਉਹਦਾ ਨਾਂ ਨਹੀਂ ਕੱਟਿਆ ਜਾ ਰਿਹਾ, ਸਕੀਮ 'ਚੋਂ ਨਾਂ ਨਹੀਂ ਕੱਟਿਆ ਜਾ ਰਿਹਾ।
ਹੂੰ
ਫਿਰ ਇਹਦੇ ਤੇ ਪਲਟਵਾਰ ਫਿਰ ਆਪ ਵਾਲੇ ਕਰਦੇ ਆ, ਉਹ ਕਹਿੰਦੇ ਜੇ ਅਜਿਹੀ ਗੱਲ ਹੈ ਤਾਂ ਫਿਰ ਕਿਉਂ ਪੰਜਾਬ ਨੂੰ ਪੱਤਰ ਲਿਖਿਆ ਗਿਆ, ਕਿਉਂ ਇਹ ਗੱਲ ਆ ਰਹੀ ਹੈ ਕਿ ਪਚਵੰਜਾ ਲੱਖ ਲੋਕਾਂ ਦਾ ਨਾਂ ਕੱਟਿਆ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਨਹੀਂ ਜੀ, ਇਹਨਾਂ ਕੋਲੇ ਤਾਂ ਕਾਰਾਂ ਹੈ, ਇਹ ਤਾਂ ਜੀ ਇਨਕਮ ਟੈਕਸ ਭਰਦੇ ਆ ਜੀ, ਇਹਨਾਂ ਕੋਲੇ ਆਮਦਨ ਤੋਂ ਵਧੇਰੇ ਸਾਧਨ ਹੈ ਜੀ, ਇਹਨਾਂ ਕੋਲੇ ਜ਼ਮੀਨਾਂ ਹੈਗੀਆਂ, ਇਸ ਕਰਕੇ ਇਹ ਜਿਹੜੇ ਹੈਗੇ ਆ ਨਾਂ ਕੱਟੇ ਜਾਣੇ ਬਣਦੇ ਆ।
ਜੀ ਜੀ
ਹੁਣ ਇਹ ਦੂਹਰੀ ਨੀਤੀ ਜਿਹੜੀ ਕੇਂਦਰ ਵੱਲੋਂ ਇਸ ਤਰ੍ਹਾਂ ਦੀ ਅਪਣਾਈ ਜਾ ਰਹੀ ਹੈ ਕਿ ਇਹਨਾਂ ਮੁੱਦਿਆਂ ਤੇ ਜਵਾਬਦੇਹੀ ਤੈਅ ਹੋ ਪਾਏਗੀ ਜਾਂ ਕੋਈ ਸਪਸ਼ਟੀਕਰਨ ਹੋ ਪਾਏਗਾ?
ਜੀ
ਪਰ ਇਹ ਮਾਮਲਾ ਪੂਰੀ ਤਰ੍ਹਾਂ ਪੋਲੀਟੀਕਲ ਤੌਰ ਤੇ ਘਮਸਾਨ 'ਚ ਘਿਰਿਆ ਨਜ਼ਰ ਆ ਰਿਹਾ, ਕਿਉਂਕਿ ਆਪ ਕਹਿ ਰਹੀ ਹੈ, ਕੇਂਦਰ ਕਹਿ ਰਿਹਾ, ਕੇਂਦਰ ਵਾਲੇ ਕਹਿ ਰਹੇ ਕਿ ਸਾਡਾ ਕੋਈ ਹੱਥ ਨਹੀਂ।
ਹੂੰ
ਜੇ ਕੇਂਦਰ ਦਾ ਹੱਥ ਨਹੀਂ ਤਾਂ ਫਿਰ ਰਾਸ਼ਨ ਦੀ ਸਕੀਮ ਜਿਹੜੀ ਪਹਿਲਾਂ ਚੱਲ ਰਹੀ ਸੀ, ਕਿਉਂ ਆਖਰਕਾਰ ਉਹਦੇ ਸਵਾਲੀਆ ਨਿਸ਼ਾਨ ਖੜੇ ਹੋਏ ਆ ਜਾਂ ਕਿਉਂ ਇਹੋ ਜਿਹਾ ਵਿਵਾਦ ਖੜਾ ਹੋਇਆ, ਦਾ ਜਵਾਬ ਕੌਣ ਦੇਵੇਗਾ?
ਜੀ ਹੂੰ
ਜੀ।
ਜੀ। ਸੋ ਅਸੀਂ ਵਧਦੇ ਹਾਂ ਅਗਲੇ ਮੁੱਦੇ ਵੱਲ, ਜਿੱਥੇ ਕਿ ਜਿਹੜਾ ਹੈ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਨੇ। ਅਸੀਂ ਜਾਣਨਾ ਚਾਹਾਂਗੇ ਕਿ ਸਾਰਾ ਮਾਮਲਾ ਕੀ ਹੈ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਹੁਣੀ, ਦੇਖੋ ਪਿਛਲੇ ਦਿਨਾਂ 'ਚ ਕਸ਼ਮੀਰ 'ਚ ਇੱਕ ਪ੍ਰੋਗਰਾਮ ਕੀਤਾ ਗਿਆ ਸੀ ਯੂਨੀਵਰਸਿਟੀ ਵੱਲੋਂ, ਔਰ ਉਸ ਪ੍ਰੋਗਰਾਮ ਦਾ ਜਿਹੜਾ ਮੂਲ ਮਨੋਰਥ ਸੀਗਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਨਾਲ ਸੰਬੰਧਿਤ ਉਹਦੇ ਤੇ ਵਿਚਾਰ ਗੋਸ਼ਟੀ ਸੀ, ਪ੍ਰੋਗਰਾਮ ਸੰਬੰਧਿਤ ਸੀ।
ਜੀ ਹੂੰ ਜੀ ਹੂੰ ਜੀ
ਪਰ ਉਹਦੇ ਤੇ ਜਿਸ ਤਰ੍ਹਾਂ ਉੱਥੇ ਗਿੱਧਾ ਪਾਇਆ ਗਿਆ, ਭੰਗੜਾ ਪਾਇਆ ਗਿਆ, ਉਹਦੀ ਵੀਡੀਓ ਵਾਇਰਲ ਵੀ ਹੋਈ, ਉਹਦਾ ਅਕਾਲ ਤਖਤ ਸਾਹਿਬ ਵੱਲੋਂ ਕਾਫੀ ਤਗੜਾ ਸਖਤ ਨੋਟਿਸ ਲਿਆ ਗਿਆ। ਉਹ ਨੋਟਿਸ ਦੇ ਚੱਲਦਿਆਂ ਉਹਨੇ ਜਿਹੜੇ ਵੀ ਸੰਬੰਧਿਤ ਧਿਰਾਂ ਸੀ, ਚਾਹੇ ਭਾਸ਼ਾ ਵਿਭਾਗ ਦਾ ਡਾਇਰੈਕਟਰ ਸੀ, ਚਾਹੇ ਵਾਈਸ ਚਾਂਸਲਰ ਹੈ, ਚਾਹੇ ਕੋਈ ਹੋਰ ਅਧਿਕਾਰੀ ਹੈ, ਉਹ ਸਾਰਿਆਂ ਨੂੰ ਜਿਹੜਾ ਹੈਗਾ ਨੋਟਿਸ ਜਾਰੀ ਕੀਤੇ ਗਏ ਕਿ ਅਕਾਲ ਤਖਤ ਉੱਤੇ ਪੇਸ਼ ਹੋ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿਓ।
ਹੂੰ ਹੂੰ
ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਕੁਝ ਸਮਾਂ ਪਹਿਲਾਂ ਹੀ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੇ ਵਾਈਸ ਚਾਂਸਲਰ ਹੈ, ਉਹ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਹੈ ਤੇ ਪੇਸ਼ ਹੋ ਕੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਵੀ ਇਹੋ ਜਿਹੀ ਸਥਿਤੀ ਸੀ, ਜੋ ਵੀ ਉਹਨਾਂ ਨੇ ਵਰਣਨ ਕੀਤਾ ਹੋਵੇਗਾ ਇਹ ਅੱਗੇ ਸਾਹਮਣੇ ਆਏਗਾ ਕਿ ਅਕਾਲ ਤਖਤ ਸਾਹਿਬ ਇਸ ਮੁੱਦੇ ਤੇ ਜਿਹੜਾ ਜਥੇਦਾਰ ਸਾਹਿਬ ਹੈ ਕੀ ਨਜ਼ਰੀਆ ਲੈਂਦੇ ਹੈ, ਕੀ ਇਹਦੇ ਤੇ ਫੈਸਲਾ ਲੈਂਦੇ ਹੈ।
ਹੂੰ ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਵਾਈਸ ਚਾਂਸਲਰ ਨੇ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਨਤਮਸਤਕ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਹੁਣ ਦੇਖਣ ਦੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਤੇ ਕੀ ਸੁਨੇਹਾ ਜਾਂ ਕੀ ਫੈਸਲਾ ਲਿਆ ਜਾਂਦਾ। ਅਕਸਰ ਇਹ ਮਾਮਲੇ ਉੱਠਦੇ ਆ ਜਦੋਂ ਕਿ ਅਜਿਹੀਆਂ ਧਿਰਾਂ ਚਾਹੇ ਸੱਭਿਆਚਾਰ ਨਾਲ ਸੰਬੰਧਿਤ ਹੋਣ, ਚਾਹੇ ਵੱਖ-ਵੱਖ ਅਦਾਰਿਆਂ ਨਾਲ ਸੰਬੰਧਿਤ ਹੋਣ।
ਹੂੰ ਜੀ
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਹਾੜਾ ਮਨਾਇਆ ਜਾ ਰਿਹਾ ਹੈ।
ਹੂੰ
ਉਹਨੂੰ ਮਨਾਉਣਾ, ਉਹਦੇ ਪ੍ਰਤੀ ਨਤਮਸਤਕ ਹੋਣਾ ਸੁਭਾਵਿਕ ਹੈ।
ਜੀ
ਸਾਰੇ ਪੰਜਾਬੀ ਹੈ ਚਾਹੇ ਗੈਰ ਪੰਜਾਬੀ ਹੈ, ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਪਰ ਉਹਦੀ ਮਰਿਆਦਾ ਉਹਦੇ ਮੁਤਾਬਕ ਜਿਹੜਾ ਹੈਗਾ, ਨਿਯਮਾਂ ਮੁਤਾਬਕ ਜਿਹੜਾ ਮਰਿਆਦਾ ਵਿੱਚ ਰਹਿ ਕੇ ਮਨਾਇਆ ਜਾਵੇ ਤਾਂ ਉਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ। ਜੋ ਤੁਸੀਂ ਮਰਿਆਦਾ ਦੀ ਉਲੰਘਣਾ ਕਰੋਗੇ ਤਾਂ ਫਿਰ ਸੁਭਾਵਿਕ ਹੈ ਇਹੀ ਮਾਮਲਾ ਜਿਹੜਾ ਹੈਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੇ ਵਾਈਸ ਚਾਂਸਲਰ ਹੈ ਉਹਨਾਂ ਜਿਹੜਾ ਪੇਸ਼ ਹੋਣਾ ਪਿਆ, ਇਹੀ ਮੁੱਦਾ ਹੈ।
ਹੂੰ ਹੂੰ
ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਜਿਹੀਆਂ ਕੁਤਾਹੀਆਂ ਮੁੜ ਕੇ ਕਦੇ ਨਹੀਂ ਹੋਣਗੀਆਂ, ਚਾਹੇ ਯੂਨੀਵਰਸਿਟੀਆਂ ਹੋਣ ਚਾਹੇ ਹੋਰ ਅਦਾਰੇ ਹੋਣ।
ਹੂੰ
ਜੀ
ਜੀ। ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਹੁਣ ਪੰਜਾਬ ਦੀ ਗੱਲ ਕਰਾਂਗੇ, ਜਿੱਥੇ ਕਿ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਹੈ, ਕਿਉਂਕਿ ਮੌਨਸੂਨ ਜਿਹੜਾ ਹੈ, ਬਾਰਿਸ਼ ਲਗਾਤਾਰ ਪੈ ਰਹੀ ਹੈ, ਕਈ ਸੂਬਿਆਂ ਵਿੱਚ ਹੈ, ਕਈ ਪਿੰਡਾਂ ਦੇ ਵਿੱਚ ਵੀ ਹੈ। ਸੋ ਦੂਸਰੇ ਸੂਬਿਆਂ ਵਿੱਚ ਵੀ, ਹਿਮਾਚਲ 'ਚ ਵੀ ਜਿਹੜੇ ਨੇ ਪਹਾੜੀ ਇਲਾਕਿਆਂ 'ਚ ਮੀਂਹ ਪੈ ਰਿਹਾ, ਉਸ ਦਾ ਅਸਰ ਜਿਹੜਾ ਹੈ ਜ਼ਮੀਨੀ ਪੱਧਰ ਤੇ ਜਿਹੜਾ ਦਿਖ ਰਿਹਾ ਹੈ। ਜਿਹੜੇ ਨੀਵੇਂ ਇਲਾਕੇ ਨੇ ਉਹਨਾਂ ਦਾ ਜਿਹੜਾ ਪਾਣੀ ਦਾ ਅਸਰ ਵੀ ਹੈ, ਸੋ ਬਾਰਿਸ਼ ਦਾ ਅਸਰ ਵੀ ਹੈ। ਇਸ ਦੇ ਨਾਲ ਜਾਣਨਾ ਚਾਹਾਂਗੇ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਇਸ ਵੇਲੇ ਕਈ ਪਿੰਡ ਨੇ ਜਿਹੜੇ ਪੰਜਾਬ ਦੇ ਪਾਣੀ ਦੀ ਮਾਰ ਹੇਠ ਨੇ, ਸੋ ਪੰਜਾਬ ਸਰਕਾਰ ਇਸ ਦੇ ਲਈ ਕੀ ਕੁਝ ਕਰ ਰਹੀ ਹੈ, ਸੋ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਹੈ?
ਬਿਲਕੁਲ ਅਹਿਮ ਸਵਾਲ ਹੈ। ਜੇ ਆਪਾਂ ਇਹਨਾਂ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਮੌਨਸੂਨ ਜਿਹੜੀ ਹੈਗੀ ਬੜੀ ਮਿਹਰਬਾਨ ਹੋਈ ਹੋਈ ਹੈ ਪੰਜਾਬ ਤੇ। ਇਸ ਤੋਂ ਪਹਿਲਾਂ ਹਿਮਾਚਲ 'ਚ ਜੇ ਆਪਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ, ਭਾਰੀ ਬਾਰਿਸ਼ਾਂ ਹੋ ਰਹੀਆਂ, ਉਹਦੇ ਨਾਲ ਦਰਿਆਵਾਂ 'ਚ, ਨਿੱਕੇ ਮੋਟੇ ਨਾਲਿਆਂ 'ਚ, ਨਦੀਆਂ 'ਚ ਪਾਣੀ ਦਾ ਜਿਹੜਾ ਵਹਾਅ ਹੈ ਉਹਦੇ 'ਚ ਬਹੁਤਾ ਹਿੱਸਾ ਪਾਣੀ ਦਾ ਪੰਜਾਬ ਵੱਲ ਹੀ ਆ ਰਿਹਾ, ਕਿਉਂਕਿ ਪੰਜਾਬ ਹੀ ਹਿਮਾਚਲ ਦੇ ਪੈਰਾਂ 'ਚ ਪੈਂਦਾ, ਨਿਮਾਣ ਵਾਲਾ ਇਲਾਕਾ ਹੈ।
ਜੀ। ਹੂੰ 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 ਜੀ।
ਤਾਂ ਉਹ ਸਾਰਾ ਪਾਣੀ ਜਦੋਂ ਪੰਜਾਬ ਵੱਲ ਆਉਂਦਾ ਦਰਿਆਵਾਂ ਰਾਹੀਂ, ਚਾਹੇ ਰਾਵੀ ਦੀ ਗੱਲ ਕਰ ਲਈਏ, ਚਾਹੇ ਬਿਆਸ ਦੀ ਗੱਲ ਕਰ ਲਈਏ, ਚਾਹੇ ਸਤਲੁਜ ਦੀ ਗੱਲ ਕਰ ਲਈਏ, ਤਾਂ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਕਿਤੇ ਜਿਹੜੇ ਦਰਿਆਵਾਂ ਦੇ ਨੇੜੇ ਲੱਗਦੇ ਇਲਾਕੇ ਸੀ, ਜਿਨ੍ਹਾਂ 'ਚ ਖੇਤੀ ਸੀ, ਪਿੰਡ ਸੀ ਵਸੇ ਹੋਏ, ਉੱਥੇ ਬੜੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ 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 ਜੀ।
ਪਰ ਹੁਣ ਪੰਜਾਬ 'ਚ ਵੀ ਪਿਛਲੇ ਇੱਕ ਦਿਨ ਤੋਂ ਬੜੀ ਵੱਡੀ ਭਾਰੀ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਕਈ ਹੋਰ ਨਵੇਂ ਇਲਾਕੇ ਵੀ ਪਾਣੀਆਂ 'ਚ ਘਿਰਦੇ ਨਜ਼ਰ ਆ ਰਹੇ।
ਹੂੰ
ਜਿੱਦਾਂ ਅੱਜ ਜ਼ਿਕਰ ਕੀਤਾ ਜਾ ਰਿਹਾ ਸੁਲਤਾਨਪੁਰ ਲੋਧੀ, ਵੱਡਾ ਬਿਪਤਾ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਸਾਰੇ ਇਲਾਕੇ ਨੂੰ।
ਹੂੰ ਜੀ।
ਕਪੂਰਥਲਾ ਦੀ ਗੱਲ ਕਰਦੇ ਹਾਂ, ਫਿਰੋਜ਼ਪੁਰ ਦੀ ਗੱਲ ਕਰਦੇ ਹਾਂ।
ਜੀ।
ਅੱਜ ਭਾਰੀ ਬਾਰਿਸ਼ ਦੇ ਨਾਲ ਮਾਨਸਾ ਤੇ ਬਠਿੰਡਾ ਵੀ ਬੁਰੀ ਤਰ੍ਹਾਂ ਘਿਰਦੇ ਨਜ਼ਰ ਆ ਰਹੇ। ਉੱਥੇ ਵੀ ਨੀਵੇਂ ਇਲਾਕਿਆਂ 'ਚ ਪਾਣੀ ਭਰ ਗਿਆ। ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਜਿਹੜੀਆਂ ਡਰੇਨਾਂ ਦਾ ਪਾਣੀ ਹੈ ਉਹ ਵੀ ਉਛਲ ਕੇ ਬਾਹਰ ਨੂੰ ਆ ਰਿਹਾ, ਕਿਉਂਕਿ ਨਾ ਤਾਂ ਪੂਰੀ ਤਰ੍ਹਾਂ ਸਫਾਈ ਹੁੰਦੀ ਹੈ, ਪਾਣੀ ਪਿੱਛੋਂ ਇੰਨਾ ਆ ਜਾਂਦਾ ਕਿ ਡਰੇਨਾਂ ਦੀ ਇੰਨੀ ਸਮਰੱਥਾ ਨਹੀਂ ਹੁੰਦੀ ਸਾਂਭ ਸਕਦੀਆਂ। ਸੋ ਕਈ ਇਲਾਕਿਆਂ 'ਚ ਚਿੰਤਾ ਦੀ ਇੱਕ ਵਜ੍ਹਾ ਬਣੀ ਹੋਈ ਹੈ। ਚਿੰਤਾ ਦਾ ਵੱਡਾ ਕਾਰਨ ਇਹ ਵੀ ਹੈ ਕਿ ਚਾਹੇ ਪੌਂਗ ਡੈਮ ਹੈ, ਚਾਹੇ ਜਿਹੜਾ ਹੈਗਾ ਦੂਜਾ ਭਾਖੜਾ ਡੈਮ ਹੈ, ਚਾਹੇ ਰਣਜੀਤ ਸਾਗਰ ਡੈਮ ਹੈ, ਜਿਹੜੇ ਤਿੰਨੇ ਡੈਮ ਹੈ, ਤਿੰਨਾਂ ਡੈਮਾਂ 'ਚ ਜਿਹੜਾ ਪਾਣੀ ਦਾ ਪੱਧਰ ਆ ਜਾਂ ਤਾਂ ਖਤਰੇ ਦੇ ਨਿਸ਼ਾਨ ਤੱਕ ਉੱਪਰ ਪਹੁੰਚ ਗਿਆ ਤੇ ਜਾਂ ਪਹੁੰਚਣ ਵਾਲਾ ਹੈ।
ਹੂੰ ਹੂੰ ਜੀ।
ਤੇ ਜਿਹੜੇ ਪ੍ਰਬੰਧਕ ਆ ਉਹਨਾਂ ਦੀ ਮਜਬੂਰੀ ਹੈ ਕਿ ਖਤਰੇ ਦੇ ਨਿਸ਼ਾਨ ਤੋਂ ਪਹੁੰਚਣਾ ਪਹਿਲਾਂ ਸਾਰੇ ਡੈਮਾਂ ਦਾ ਜਿਹੜਾ ਪਾਣੀ ਉਹ ਛੱਡਿਆ ਜਾਣਾ ਸੁਭਾਵਿਕ ਹੈ।
ਜੀ। ਹੂੰ
ਫਲੱਡ ਗੇਟ ਖੋਲ੍ਹੇ ਗਏ ਹੈ, ਪੌਂਗ ਡੈਮ ਦੇ ਖੋਲ੍ਹੇ ਗਏ ਹੈ, ਰਣਜੀਤ ਸਾਗਰ ਡੈਮ ਦੇ ਖੋਲ੍ਹੇ ਗਏ ਹੈ, ਇੱਦਾਂ ਹੀ ਜਿਹੜਾ ਭਾਖੜਾ ਡੈਮ ਆ ਉਹਦੇ ਫਲੱਡ ਗੇਟ ਖੋਲ੍ਹੇ ਗਏ ਹੈ।
ਹੂੰ ਹੂੰ
ਜਦੋਂ ਹੀ ਫਲੱਡ ਗੇਟ ਖੁੱਲ੍ਹਦੇ ਤਾਂ ਵੱਖ ਵੱਖ ਦਰਿਆਵਾਂ, ਚਾਹੇ ਰਾਵੀ ਹੈ, ਚਾਹੇ ਬਿਆਸ ਹੈ, ਚਾਹੇ ਸਤਲੁਜ ਹੈ, ਉਹਨਾਂ 'ਚ ਪਾਣੀ ਚੜ੍ਹਦਾ ਤੇ ਫਿਰ ਪਾਣੀ ਅੱਗੇ ਜਾ ਕੇ ਤਬਾਹੀ ਮਚਾਉਂਦਾ।
ਹੂੰ ਜੀ।
ਹੁਣ ਸੈਂਕੜੇ ਏਕੜ ਫਸਲ ਜਿਹੜੀ ਹੈਗੀ ਆ ਪਾਣੀ 'ਚ ਡੁੱਬ ਚੁੱਕੀ ਹੈ। ਬਹੁਤ ਸਾਰੀ ਫਸਲ ਤਾਂ ਇਹੋ ਜਿਹੀ ਜਿਹੜੀ ਕਿ ਬਰਬਾਦ ਹੀ ਹੋ ਗਈ। ਕੁਝ ਇਲਾਕਿਆਂ 'ਚ ਹੋ ਸਕਦਾ ਕਿ ਪਾਣੀ ਜਲਦੀ ਨਾਲ ਉਤਰ ਜੇ, ਪਾਣੀ ਦਾ ਪੱਧਰ ਹੇਠਾਂ ਚਲਾ ਜਾਵੇ ਤਾਂ ਪਾ- ਫਸਲ ਬਚ ਸਕਦੀ ਹੈ, ਨਹੀਂ ਤਾਂ ਜਿਹੜੀ ਇੱਕ ਵਾਰ ਫਸਲ ਜਿਹੜੀ ਹੈਗੀ ਪਾਣੀ 'ਚ ਡੁੱਬ ਗਈ ਜਾਂ ਕੁਝ ਦਿਨਾਂ ਤੱਕ ਪਾਣੀ ਡੁੱਬੀ ਰਹੇਗੀ, ਉਹਦੇ ਬਚਾਅ ਦਾ ਕੋਈ ਸਾਧਨ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ
ਵੱਡੀਆਂ ਮੁਸ਼ਕਲਾਂ ਲੋਕਾਂ ਨੂੰ ਇਹ ਵੀ ਆ ਰਹੀਆਂ ਕਿ ਜਿਹੜੇ ਪਿੰਡ ਇਹਨਾਂ ਮੁਸੀਬਤਾਂ ਦੇ ਵਿੱਚ ਘਿਰ ਗਏ ਹੈ, ਦਰਿਆ ਦੇ ਪਾਣੀ ਹੋਣ ਚਾਹੇ ਬਾਰਿਸ਼ ਦੇ ਪਾਣੀ ਨਾਲ ਘਿਰ ਗਏ ਹੈ, ਉੱਥੇ ਨਾ ਤਾਂ ਡੰਗਰਾਂ ਦੀ ਹਰੇ ਚਾਰੇ ਦਾ ਕੋਈ ਪ੍ਰਬੰਧ ਹੈ।
ਹੂੰ
ਲੋਕ ਕੋਸ਼ਿਸ਼ ਕਰ ਰਹੇ ਆਪਣੇ ਤੌਰ ਤੇ, ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ, ਇੱਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਗੀ ਹੋਈ ਹੈ, ਪੰਜਾਬ ਦੇ ਕੈਬਨਿਟ ਮੰਤਰੀ ਵੀ ਵੱਖ ਵੱਖ ਥਾਵਾਂ ਤੇ ਜਾ ਰਹੇ ਆ, ਪਰ ਆਫਤ ਐਡੀ ਵੱਡੀ ਹੈ ਕਿ ਫੌਰੀ ਤੌਰ ਤੇ ਉਹਦਾ ਟਾਕਰਾ ਕਰਨਾ ਪੋਸੀਬਲ ਵੀ ਨਹੀਂ ਹੁੰਦਾ। ਸੋ ਇਸ ਕਰਕੇ ਲੋਕਾਂ ਨੂੰ ਜਿਹੜੇ ਦਰਿਆਵਾਂ ਦੇ ਪਾਣੀਆਂ 'ਚ ਘਿਰੇ ਹੋਏ ਆ, ਬਾਰਿਸ਼ ਦੇ ਪਾਣੀਆਂ 'ਚ ਘਿਰੇ ਹੋਏ ਆ, ਅਸੀਂ ਦੇਖਦੇ ਹਾਂ ਕਿ ਕਿਸ ਕਦਰ ਲੋਕ ਜੇ ਦੋ ਕਿਲੋਮੀਟਰ ਦਾ ਸਫ਼ਰ ਵੀ ਤੈਅ ਕਰਨਾ ਹੁੰਦਾ ਹੈ, ਇੱਕ ਪਿੰਡ ਤੋਂ ਕਿਸੇ ਮੁਸੀਬਤ ਵਾਲੇ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੋਵੇ ਤਾਂ ਕਿਸ਼ਤੀ 'ਚ ਬੈਠ ਕੇ ਜਾਣ ਤੋਂ ਬਗੈਰ ਕੋਈ ਚਾਰਾ ਨਹੀਂ।
ਜੀ।
ਕਿਸ਼ਤੀਆਂ ਵੀ ਸਧਾਰਨ ਪੱਧਰ ਦੀਆਂ, ਜਿਸ ਤਰ੍ਹਾਂ ਲੱਕੜ ਦੀਆਂ ਆਮ ਲੋਕਾਂ ਦੀਆਂ ਉੱਥੇ ਵਰਤੋਂ ਦੇ ਸਾਧਨ ਹੁੰਦੇ ਆ, ਉਹਨਾਂ ਨੂੰ ਇਸਤੇਮਾਲ ਕਰ ਰਹੇ ਆ। ਪਰ ਸਮੁੱਚਾ ਪੰਜਾਬ ਦੇ ਘੱਟੋ ਘੱਟ ਅੱਠ ਦਸ ਜ਼ਿਲ੍ਹੇ ਇਹੋ ਜਿਹੇ ਆ ਜਿਹੜੇ ਵੱਡੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਆ, ਔਰ ਅਗਲੇ ਦੋ ਤਿੰਨ ਦਿਨ ਫੇਰ ਜਿਹੜਾ ਕੁਝ ਜ਼ਿਲ੍ਹਿਆਂ 'ਚ ਭਾਰੀ ਬਾਰਿਸ਼ ਦੀ ਜਿਹੜੀ ਹੈਗੀ ਪੇਸ਼ੀਨਗੋਈ ਕੀਤੀ ਗਈ ਹੈ।
ਜੀ। ਜੀ।
ਸੋ ਆਉਣ ਵਾਲੇ ਦਿਨਾਂ 'ਚ ਜਿਹੜੀ ਬਾਰਿਸ਼ ਹੋਵੇ ਚਾਹੇ ਦਰਿਆਵਾਂ ਦੇ ਹੜ੍ਹ ਹੋਣ, ਉਹ ਮੁਸੀਬਤ ਟਲਦੀ ਨਜ਼ਰ ਨਹੀਂ ਆਉਂਦੀ।
ਹੂੰ ਹੂੰ
ਇੱਕ ਪਾਸੇ ਤਾਂ ਸਤਲੁਜ, ਰਾਵੀ ਔਰ ਬਿਆਸ ਇਹ ਦਰਿਆ, ਦੂਜੇ ਪਾਸੇ ਜਿਹੜਾ ਜਿਹੜਾ ਹਰਿਆਣੇ ਨਾਲ ਲੱਗਦਾ ਖੇਤਰ ਹੈ, ਉਧਰ ਘੱਗਰ, ਪੰਜਾਬ ਤੇ ਹਰਿਆਣਾ ਦੇ ਵਿਚਕਾਰ ਘੱਗਰ ਦਰਿਆ ਵਹਿੰਦਾ ਹੈ।
ਹੂੰ
ਉਹ ਵੀ ਜਿਹੜਾ ਆਪਣੇ ਖਤਰੇ ਦੇ ਨਿਸ਼ਾਨ ਤੋਂ ਵਹਿ ਰਿਹਾ ਉੱਪਰ ਨੂੰ, ਤਾਂ ਉੱਥੇ ਵੀ ਆਲੇ ਦੁਆਲੇ ਦੇ ਖੇਤਰ 'ਚ ਵੱਡੀ ਮੁਸੀਬਤ ਬਣੀ ਹੈ, ਜਿਹੜਾ ਅੱਗੇ ਜਾ ਕੇ ਮਾਨਸਾ ਤੱਕ, ਮਾਲਵੇ ਤੱਕ ਮਾਰ ਕਰਦਾ, ਹਰਿਆਣੇ ਦੇ ਪਿੰਡਾਂ 'ਚ ਵੀ ਮਾਰ ਕਰਦਾ।
ਹੂੰ
ਸੋ ਉਹੋ ਜਿਹੀ ਸਥਿਤੀ 'ਚ ਸਰਕਾਰ ਵੱਡੀ ਪੱਧਰ 'ਤੇ ਕੋਸ਼ਿਸ਼ ਤਾਂ ਕਰ ਰਹੀ ਹੈ ਉਪਰਾਲਾ ਕਰਨ ਦੀ, ਪਰ ਕਿਸਾਨਾਂ ਦੀ ਇਹ ਵੀ ਮੰਗ ਹੈ ਕਿ ਫੌਰੀ ਤੌਰ 'ਤੇ ਉਹਨਾਂ ਦੀ ਰਾਹਤ ਦਾ ਇੰਤਜ਼ਾਮ ਕੀਤਾ ਜਾਵੇ, ਮੁਆਵਜ਼ੇ ਦੀ ਮੰਗ ਕਰ ਰਿਹਾ।
ਹੂੰ
ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਨੁਕਸਾਨ ਹੋਏ ਹੈ ਮੁਆਵਜ਼ੇ ਦੀ ਭਰਪਾਈ ਕੀਤੀ ਜਾਏਗੀ।
ਹੂੰ
ਆਪਾਂ ਜਾਣਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੁਝ ਦਿਨ ਪਹਿਲਾਂ ਬਿਆਨ ਦਿੱਤਾ ਸੀ ਕਿ ਜਿੰਨਾ ਵੀ ਨੁਕਸਾਨ ਹੋਇਆ ਹਰ ਨੁਕਸਾਨ ਦੀ ਭਰਪਾਈ ਕੀਤੀ ਜਾਏਗੀ।
ਹੂੰ ਹੂੰ
ਪਰ ਕਿਸਾਨਾਂ ਦੀ ਜਿਸ ਤਰ੍ਹਾਂ ਦੀ ਮੁਸੀਬਤ ਬਣੀ ਹੋਈ ਹੈ, ਆਹ ਫਸਲ ਤਾਂ ਬਰਬਾਦ ਹੋਈ ਹੋਈ, ਬਹੁਤ ਸਾਰੇ ਇਲਾਕੇ ਇਹੋ ਜਿਹੇ ਵੀ ਹੋਣਗੇ ਜਿੱਥੇ ਜ਼ਿਆਦਾ ਮਿੱਟੀ ਭਰ ਗਈ ਹੈ, ਪਾਣੀ ਭਰ ਗਿਆ, ਉਹਨਾਂ ਲਈ ਅਗਲੀ ਜਿਹੜੀ ਹਾੜੀ ਦੀ ਆ ਰਹੀ ਫਸਲ ਹੈ ਉਹ ਵੀ ਬੀਜੀ ਜਾਏਗੀ ਕਿ ਨਹੀਂ ਬੀਜੀ ਜਾਏਗੀ, ਵੱਡੀ ਮੁਸੀਬਤ ਬਣੀ ਵੀ ਹੈ।
ਹੂੰ ਹੂੰ
ਸੋ ਭਾਈਚਾਰਕ ਸਾਂਝ ਦੇ ਨਾਲ ਤੇ ਸਰਕਾਰ ਦੀ ਮਦਦ ਦੇ ਨਾਲ ਹੀ ਇਸ ਸੰਕਟ ਚੋਂ ਨਿਕਲਿਆ ਜਾ ਸਕਦਾ। ਇਹ ਗੱਲ ਜ਼ਰੂਰ ਹੈ, ਕੋਈ ਥਾਵਾਂ ਤੇ ਲੋਕ ਇਹ ਵੀ ਗਿਲਾ ਸ਼ਿਕਵਾ ਕਰ ਰਹੇ ਆ ਕਿ ਜੇ ਸਮੇਂ ਸਿਰ ਪ੍ਰਬੰਧ ਕੀਤਾ ਜਾਵੇ ਤਾਂ ਇੱਦਾਂ ਦੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਏ।
ਜੀ
ਫਾਰ ਐਗਜ਼ਾਮਪਲ, ਮਾਲਵਾ ਦੇ ਵਿੱਚੋਂ ਮਲੋਟ ਦੇ ਜਿਹੜੇ ਕੈਬਨਿਟ ਮੰਤਰੀ ਹੈ
ਜੀ ਜੀ ਜੀ
ਡਾਕਟਰ ਸਾਹਿਬਾ, ਉਹ ਕੱਲ੍ਹ ਜਦੋਂ ਬਾਰਿਸ਼ ਹੋ ਰਹੀ ਸੀ ਤਾਂ ਆਪ ਇਹ ਘਰ ਦੇ ਵਿੱਚ ਫਸੇ ਹੋਏ ਸੀ, ਪਾਣੀ ਜਿਹੜਾ ਹੈਗਾ ਉਹ ਘਰ ਦੇ ਬੂਹੇ ਤੱਕ ਆ ਗਿਆ ਸੀ।
ਜੀ ਜੀ ਜੀ
ਤੇ ਉਹ ਅਧਿਕਾਰੀਆਂ ਨੂੰ ਕਹਿ ਰਹੇ ਵੀ ਤੁਸੀਂ ਜਿਹੜਾ ਸਿਸਟਮ, ਸੀਵਰੇਜ ਸਿਸਟਮ ਹੈ, ਕਿਉਂ ਨਹੀਂ ਸਹੀ ਕੀਤਾ?
ਹੂੰ
ਤਾਂ ਮੀਡੀਆ 'ਚ ਆ ਰਿਹਾ ਕਿ ਸੀਵਰੇਜ ਸਿਸਟਮ ਜਿਹੜਾ ਉਹ ਕਹਿੰਦੇ ਜੀ ਦੇਖੋ ਜੇ ਤਾਂ ਬਾਰਿਸ਼ ਰੁਕ ਗਈ ਤਾਂ ਛੇਤੀ ਪਾਣੀ ਉਤਰ ਜਾਏਗਾ, ਨਹੀਂ ਤਾਂ ਕੱਲ੍ਹ ਤੱਕ ਇੰਤਜ਼ਾਰ ਕਰਨੀ ਪਏਗੀ। ਜਾਣੀ ਹੁਣ ਜਿਹੜੇ ਮੰਤਰੀ ਆਪਣੇ ਪੱਧਰ 'ਤੇ ਆਪਣੀ ਜਵਾਬਦੇਹੀ ਕਰਨ ਦੀ ਕੋਸ਼ਿਸ਼ ਵੀ ਕਰਦੇ ਹੈ, ਕਿਧਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਜਦੋਂ ਪਾਣੀ ਖੜ੍ਹਾ ਹੁੰਦਾ ਜਾ ਕੇ ਤਾਂ ਹੋਰ ਵੀ ਨਰਕ ਦਾ ਰੂਪ ਧਾਰਨ ਕਰਨ ਲੱਗਦਾ, ਕਿਉਂਕਿ ਉੱਥੇ ਗੰਦਾ ਪਾਣੀ ਵੀ ਮਿਲ ਜਾਂਦਾ ਔਰ ਪੀਣ ਦਾ ਪਾਣੀ ਵੀ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ, ਮੱਛਰ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਜੀ ਜੀ
ਸੋ ਬਾਰਿਸ਼ਾਂ ਦੇ ਆਉਣ ਤੋਂ ਪਹਿਲਾਂ ਕਿਧਰੇ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸਾਫ਼ ਸਫਾਈ ਰੱਖੀ ਜਾਵੇ, ਡਰੇਨਾਂ ਸਾਫ਼ ਰੱਖੀਆਂ ਜਾਣ, ਸੀਵਰੇਜ ਸਿਸਟਮ ਸਾਫ਼ ਰੱਖਿਆ ਜਾਏ, ਤਾਂ ਜੇ ਕੁਦਰਤੀ ਕਰੋਪੀ ਵੀ ਆਵੇ ਤਾਂ ਐਡੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ ਜਿੰਨੀ ਮੁਸੀਬਤ ਦਾ ਸਾਹਮਣਾ ਅੱਜ ਸਮੁੱਚੇ ਪੰਜਾਬੀਆਂ ਨੂੰ, ਬਹੁਤ ਸਾਰੇ ਹਿੱਸਿਆਂ ਨੂੰ ਕਰਨਾ ਪੈ ਰਿਹਾ।
ਹੂੰ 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 ਜੀ ਹੂੰ
ਜੀ।
ਜੀ। ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਮੁੱਦਾ ਵੀ ਕਾਫੀ ਗਰਮ ਹੈ, ਜਿੱਥੇ ਕਿ ਵਿਰੋਧੀ ਧਿਰ ਵੀ ਜਿਹੜਾ ਨੇ ਪੰਜਾਬ ਸਰਕਾਰ ਤੇ ਹਮਲਾਵਰ ਹੈ। ਸੋ ਇਸੇ ਵਿਚਾਲੇ ਹੁਣ ਐਸਆਈਟੀ ਜਿਹੜੀ ਹੈ ਜੇਲ੍ਹ ਪਹੁੰਚੀ ਹੈ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕਰਨ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ 'ਚ ਹੁਣ ਕੀ ਇੱਕ ਵੱਡਾ ਜਿਹੜਾ ਹੈ ਨਵਾਂ ਮੋੜ ਆ ਸਕਦਾ ਹੈ?
ਦੇਖੋ, ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਹਨ, ਟਕਸਾਲੀ ਅਕਾਲੀ ਆਗੂ ਹੈ ਬਿਕਰਮ ਮਜੀਠੀਆ।
ਜੀ
ਪਹਿਲਾਂ ਉਹਨਾਂ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਕੇਸ ਬਣੇ, ਹੁਣ ਜਿਹੜਾ ਆਪਣੇ ਸਾਧਨਾਂ ਤੋਂ ਵਧੇਰੇ ਜਾਇਦਾਦ ਬਣਾਉਣ ਦੇ ਮੁੱਦੇ ਨੂੰ ਲੈ ਕੇ ਉਹ ਨਾਭਾ ਦੀ ਜੇਲ੍ਹ 'ਚ ਬੈਠੇ ਹੈ। ਤਾਂ ਅੱਜ ਉਹਨਾਂ ਕੋਲੋਂ ਨਾਭਾ ਦੀ ਜੇਲ੍ਹ 'ਚ ਜਾ ਕੇ ਜਿਹੜੀ ਸਿੱਟ ਬਣੀ ਵੀ ਹੈ ਪੁਲਿਸ ਦੀ, ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ ਹੂੰ
ਕੀ ਸਵਾਲ ਪੁੱਛੇ ਜਾ ਰਹੇ, ਕੀ ਨਹੀਂ, ਉਹਦਾ ਵਿਸਥਾਰ ਤਾਂ ਸਾਹਮਣੇ ਬਾਅਦ ਜਦੋਂ ਮੀਡੀਆ 'ਚ ਆਏਗਾ ਪਤਾ ਲੱਗੇਗਾ। ਪਰ ਇਹ ਜ਼ਰੂਰ ਹੈ ਕਿ ਲਗਾਤਾਰ ਇਸ ਤਰ੍ਹਾਂ ਜਿਹੜੀ ਪੁੱਛਗਿੱਛ ਹੈ, ਸਵਾਲ ਹੈ, ਔਰ ਖਾਸ ਤੌਰ ਤੇ ਜਿਹੜੀ ਬਿਕਰਮ ਮਜੀਠੀਆ ਵੱਲੋਂ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ ਗਈ ਸੀ, ਉਹ ਜ਼ਮਾਨਤ ਦੀ ਅਰਜ਼ੀ ਪ੍ਰਵਾਨ ਨਹੀਂ ਹੋਈ।
ਜੀ
ਉਸ ਕਰਕੇ ਸਾਰੇ ਮੁੱਦਿਆਂ ਨੂੰ ਲੈ ਕੇ, ਚਾਹੇ ਤਾਂ ਉਹ ਆਮਦਨ ਤੋਂ ਵਧੇਰੇ ਜਿਹੜੀ ਹੈਗੀ ਜਾਇਦਾਦ ਬਣਾਉਣ ਦਾ ਮੁੱਦਾ ਹੈ ਜਾਂ ਪਹਿਲਾਂ ਨਸ਼ਿਆਂ ਦਾ ਮੁੱਦਾ ਹੈ, ਬਿਕਰਮ ਮਜੀਠੀਆ ਬੁਰੀ ਤਰ੍ਹਾਂ ਜਿਹੜਾ ਮੁਸੀਬਤ 'ਚ ਇਸ ਵੇਲੇ ਘਿਰੇ ਹੋਏ ਨਜ਼ਰ ਆ ਰਿਹਾ।
ਜੀ ਹੂੰ
ਸਵਾਲ ਕੇਵਲ ਬਿਕਰਮ ਮਜੀਠੀਆ ਦਾ ਜਾਤੀ ਤੌਰ ਤੇ ਕਰਨ ਦਾ ਨਹੀਂ, ਸਿੱਧੇ ਤੌਰ ਤੇ ਫਿਰ ਜਿਹੜੇ ਵਿਰੋਧੀ ਧਿਰਾਂ ਹੈ, ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੈ ਚਾਹੇ ਦੂਜੀਆਂ ਧਿਰਾਂ, ਉਹ ਫਿਰ akalidal ਨੂੰ ਵੀ ਕਟਹਿਰੇ 'ਚ ਖੜਾ ਕਰਦੀਆਂ।
ਹੂੰ ਹੂੰ
akalidal ਦੇ ਲਈ ਵੀ ਖਾਸ ਤੌਰ ਤੇ sukhbirbadal ਜਿਹੜੇ akalidal ਦੇ ਪ੍ਰਧਾਨ ਹੈ ਜਾਂ ਬੀਬਾ ਹਰਸਿਮਰਤ ਬਾਦਲ ਪਾਰਲੀਮੈਂਟ ਮੈਂਬਰ ਹੈ, ਉਹਨਾਂ ਨੂੰ ਵੀ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ ਜੀ
ਸੋ ਬਿਕਰਮ ਮਜੀਠੀਆ ਦਾ ਅਗਲੇ ਦਿਨਾਂ 'ਚ ਜਿਹੜੀ ਪੁੱਛਗਿੱਛ ਹੋ ਰਹੀ ਹੈ, ਉਹਦੇ 'ਚ ਕਿਹੋ ਜਿਹੇ ਸਵਾਲ ਆਉਂਦੇ ਹੈ, ਈਵਨ ਜਿਹੜੀ ਇੰਨੀ ਵੱਡੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ ਉਹਦੇ 'ਚੋਂ ਕੀ ਤੱਥ ਆਉਂਦੇ ਹੈ, ਕੀ ਸਾਹਮਣੇ ਆਉਂਦਾ, ਜਾਂ ਅਦਾਲਤ ਉਹਦੇ 'ਤੇ ਕੀ ਨੋਟਸ ਲਾਉਂਦੀ ਹੈ, ਆਉਣ ਵਾਲੇ ਦਿਨਾਂ 'ਚ ਇਹ ਸਥਿਤੀ ਸਪਸ਼ਟ ਹੋਏਗੀ। ਪਰ ਚਾਹੇ ਚਾਰਜ ਸ਼ੀਟ ਦਾ ਵੱਡੇ ਪਲੰਦੇ ਦੀ ਗੱਲ ਕਰ ਲਈਏ, ਸਿੱਟ ਵੱਲੋਂ ਪੁੱਛਗਿੱਛ ਕਰਨ ਦੀ ਗੱਲ ਕਰ ਲਈਏ, ਜਾਂ ਜਿਹੜੇ ਐਲੀਗੇਸ਼ਨ ਲੱਗ ਰਹੇ ਉਹਨਾਂ ਦੀ ਗੱਲ ਕਰ ਲਈਏ, akalidal ਤੇ ਬਿਕਰਮ ਮਜੀਠੀਆ ਇਹਨਾਂ ਸਵਾਲਾਂ ਨੂੰ ਲੈ ਕੇ ਇੱਕ ਤਗੜੀ ਮੁਸੀਬਤ 'ਚ ਇਸ ਵੇਲੇ ਘਿਰੇ ਹੋਏ ਨਜ਼ਰ ਆ ਰਹੇ ਆ।
ਹੂੰ ਜੀ
ਜੀ
ਜੀ ਸੋ ਇਸ ਦੇ ਨਾਲ ਹੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੀਆਂ ਕੁਝ ਅਹਿਮ ਤੇ ਭਖਦੇ ਮਸਲੇ ਦੇ ਨਾਲ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।